ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਜੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਤੁਰ ਕੀ ਬਾਣੀ ਆਈ, ਤੁਰ ਕੀ ਬਾਣੀ ਆਈ, ਬਾਣੀ ਆਈ, ਤੁਰ ਕੀ ਬਾਣੀ ਆਈ। ਬਾਣੀ ਆਈ ਤੁਰ ਕੀ ਬਾਣੀ, ਤੁਰ ਕੀ ਬਾਣੀ ਆਈ, ਤੁਰ ਕੀ ਬਾਣੀ ਆਈ, ਤੁਰ ਕੀ ਬਾਣੀ ਆਈ, ਬਾਣੀ ਆਈ।
ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ, ਚਿੰਤ ਮਿਟਾਈ, ਸਗਲੀ ਚਿੰਤ ਮਿਟਾਈ। ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ, ਸਗਲੀ ਚਿੰਤ ਮਿਟਾਈ, ਸਗਲੀ ਚਿੰਤ ਮਿਟਾਈ। ਤੁਰ ਕੀ ਬਾਣੀ ਆਈ, ਤੁਰ ਕੀ ਬਾਣੀ, ਤੁਰ ਕੀ ਬਾਣੀ ਆਈ, ਤੁਰ ਕੀ ਬਾਣੀ ਆਈ। ਤੁਰ ਕੀ ਬਾਣੀ ਆਈ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤ ਹੋ ਸੁਖ ਹੋਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਜਨ ਨਾਨਕ ਸਾਚ ਵਖਾਨਾ।
ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਮਾਨਿਓ ਗ੍ਰੰਥ, ਸਭ ਸਿੱਖਨ ਕੋ, ਸਭ ਸਿੱਖਨ ਕੋ ਹੁਕਮ ਹੈ। ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਮਾਨਿਓ ਗ੍ਰੰਥ, ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ। ਆਗਿਆ ਭਈ ਅਕਾਲ ਕੀ, ਤਬੈ ਚਲਾਇਓ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦੂਰੋਂ ਨੇੜਿਓਂ ਚੱਲ ਕੇ ਮਨ ਵਿੱਚ ਪ੍ਰੇਮ ਤੇ ਸ਼ਰਧਾ ਲੈ ਕੇ ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਪਹੁੰਚ ਕੇ ਕਾਫੀ ਸਮੇਂ ਤੋਂ ਧੁਰ ਕੀ ਬਾਣੀ, ਰੱਬੀ ਬਾਣੀ, ਇਲਾਹੀ ਬਾਣੀ ਦਾ ਹਰੀ ਜਸ ਕੀਰਤਨ ਸਰਵਣ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਅਤੇ ਸਵਾਸਾਂ ਨੂੰ ਕੀਮਤੀ ਬਣਾ ਰਹੇ ਹੋ।
ਬਾਕੀ ਰਹਿੰਦੇ ਸਮੇਂ ਨੂੰ ਵੀ ਆਪਾਂ ਸਾਰੀ ਸੰਗਤ ਨੇ ਰਲ ਮਿਲ ਕੇ ਸਫਲਿਆ ਕਰਨਾ ਹੈ। ਹਰੀ ਜਸ ਕੀਰਤਨ ਵਿਚਾਰਾਂ ਕਰਕੇ ਅਤੇ ਸੁਣ ਕੇ ਆਪਣੇ ਸਮੇਂ ਨੂੰ ਅਤੇ ਸਵਾਸਾਂ ਨੂੰ ਲੇਖੇ ਵਿੱਚ ਲਾਉਣਾ ਹੈ। ਜਿਤਨੀ ਸੰਗਤ ਗੁਰੂ ਚਰਨਾਂ ਵਿੱਚ ਸਜੀ ਬੈਠੀ ਹੈ, ਸਾਰੇ ਆਪਣੀ ਰਸਨਾ ਪਵਿੱਤਰ ਕਰੋ ਜੀ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਫਰੀਦਪੁਰ ਨਗਰ ਦੀ ਸੰਗਤ ਅਥਵਾ ਇਲਾਕਾ ਨਿਵਾਸੀ ਸੰਗਤਾਂ ਨੂੰ ਪਿਛਲੇ ਸਾਲਾਂ ਦੀ ਤਰ੍ਹਾਂ ਐਤਕੀ ਚਾਰ ਦੀਵਾਨ ਮਿਲੇ ਹਨ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਦੂਸਰਾ ਦੀਵਾਨ ਪ੍ਰਾਰੰਭ ਹੈ। ਭਾਵੇਂ ਆਪਾਂ ਕੱਲ੍ਹ ਇਹ ਵਿਚਾਰ ਸ਼ੁਰੂ ਕੀਤੀ ਸੀ ਕਿ ਪਰਸੋਂ ਦੀਵਾਲੀ ਸੀ, ਪਰ ਅੱਜ ਗੁਰਪੁਰਬ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸੱਚਖੰਡ ਸ੍ਰੀ ਹਜੂਰ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਬਖਸ਼ੀ। ਅੱਜ ਉਹ ਦਿਹਾੜਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਦਿਵਸ। ਅੱਜ ਆਪਾਂ ਸੰਖੇਪ ਜਿਹੀ ਹੀ ਵਿਚਾਰ ਕਰਾਂਗੇ। ਕਲਗੀਧਰ ਪਾਤਸ਼ਾਹ ਮਹਾਰਾਜ ਦਮਦਮਾ ਸਾਹਿਬ ਤੋਂ ਜਦੋਂ ਅੱਗੇ ਚੱਲੇ, ਔਰੰਗਜ਼ੇਬ ਦੇ ਮਰਨ ਤੋਂ ਬਾਅਦ ਫਿਰ ਦਿੱਲੀ ਦੀ ਬਾਦਸ਼ਾਹੀ ਮਿਲੀ ਬਹਾਦਰ ਸ਼ਾਹ ਨੂੰ, ਉਹਦੇ ਪੁੱਤਰ ਨੂੰ। ਭਾਵੇਂ ਕਲਗੀਧਰ ਪਾਤਸ਼ਾਹ ਨੇ ਕਿਰਪਾ ਕੀਤੀ, ਬੇਨਤੀ ਕਰਦਾ ਬਹਾਦਰ ਸ਼ਾਹ ਕਿ ਮਹਾਰਾਜ ਆਗਰੇ ਦਰਸ਼ਨ ਦਿਓ। ਇਹਨੇ ਆਪਣਾ ਤਖਤ ਆਗਰੇ ਰੱਖਿਆ। ਇਹਦੀ ਬੇਨਤੀ ਪ੍ਰਵਾਨ ਕਰਕੇ ਮਹਾਰਾਜ ਆਗਰੇ ਪਹੁੰਚੇ।
ਜਿਵੇਂ ਅੱਜ ਕੱਲ੍ਹ ਕਚਹਿਰੀ 'ਚ ਕੋਈ ਸ਼ਸਤਰ ਨਹੀਂ ਲੈ ਕੇ ਜਾ ਸਕਦਾ, ਬਾਦਸ਼ਾਹ ਦੇ ਦਰਬਾਰ ਵਿੱਚ ਵੀ ਕੋਈ ਸ਼ਸਤਰ ਲੈ ਕੇ ਨਹੀਂ ਜਾ ਸਕਦਾ। ਭਾਵੇਂ ਮੁਗਲ ਸੀ, ਭਾਵੇਂ ਅੰਗਰੇਜ਼ ਸੀ, ਭਾਵੇਂ ਹੁਣ ਜਿਹੜੀ ਸਰਕਾਰ ਹੈ, ਕਾਨੂੰਨ ਇੱਕੋ ਹੀ ਹੈ, ਬਸ ਨਾਂ ਬਦਲ ਜਾਂਦਾ ਹੈ। ਆਪਾਂ ਸਮਝਦੇ ਹਾਂ ਹੁਣ ਨਵਾਂ ਨਵਾਂ ਕੁਛ ਨਹੀਂ ਆਉਂਦਾ ਸਾਧ ਸੰਗਤ ਜੀ, ਕਾਨੂੰਨ ਇੱਕੋ ਹੀ, ਜਿਹੜੀ ਮਰਜ਼ੀ ਸਰਕਾਰ ਬਦਲਦੀ ਰਹੇ। ਭਾਵੇਂ ਮੁਗਲ ਆਏ ਉਦੋਂ ਵੀ ਇਹੀ ਸੀ, ਅੰਗਰੇਜ਼ਾਂ ਵੇਲੇ ਵੀ ਇਹੀ ਸੀ, ਹੁਣ ਵੀ ਉਹੀ। ਉਦੋਂ ਵੀ ਕਚਹਿਰੀ 'ਚ ਕੋਈ ਸ਼ਸਤਰ ਲੈ ਕੇ ਨਹੀਂ ਸੀ ਜਾ ਸਕਦਾ, ਹੁਣ ਵੀ ਨਹੀਂ ਜਾ ਸਕਦਾ। ਇਹ ਨਾਂ ਦੇ ਬਦਲ ਜਾਂਦੇ ਨੇ, ਤਰੀਕਾ ਬਦਲ ਜਾਂਦਾ ਹੈ, ਕੋਈ ਥਾਣੇ ਦਾ ਨਾਂ ਕੋਈ ਬਦਲ ਜਾਂਦਾ, ਸ਼ਸਤਰਧਾਰੀ ਮਹਾਰਾਜ ਨੇ ਬਾਹਰ ਦਰਬਾਰ ਵਿੱਚ ਭੇਟਾ ਮਹਾਰਾਜ ਨੇ ਸ਼ਸਤਰਧਾਰੀ ਤੋਂ ਬਾਦਸ਼ਾਹ ਨੂੰ ਬਹਾਦਰ ਸ਼ਾਹ ਨੂੰ ਦਿਖਾਉਣ ਵਾਸਤੇ ਨਹੀਂ, ਉਹਨੂੰ ਦੱਸਣ ਵਾਸਤੇ ਕਿ ਸੱਚੀ ਸਰਕਾਰ ਉੱਤੇ ਕੋਈ ਤੁਹਾਡਾ ਕਾਨੂੰਨ ਲਾਗੂ ਨਹੀਂ। ਛੇਵੇਂ ਪਾਤਸ਼ਾਹ ਵੀ ਜਹਾਂਗੀਰ ਦੇ ਦਰਬਾਰ ਸ਼ਸਤਰ ਤੇ ਕਲਗੀਧਰ ਪਾਤਸ਼ਾਹ ਨੂੰ ਲੈਣ ਵਾਸਤੇ ਬਹਾਦਰ ਸ਼ਾਹ ਗੇਟ ਤੇ ਆਇਆ, ਮਹਾਰਾਜ ਦੇ ਘੋੜੇ ਦੀ ਲਗਾਮ ਫੜੀ, ਤਖਤ ਕੋਲ ਆ ਕੇ ਮਹਾਰਾਜ ਘੋੜੇ ਤੋਂ ਉਤਰੇ, ਆਪਣੇ ਤਖਤ ਦੇ ਬਰਾਬਰ ਚੌਂਕੀ ਢੁਹਾਈ, ਮਹਾਰਾਜ ਚੌਂਕੀ ਤੇ ਸਜ ਗਏ। ਬੜਾ ਕੀਮਤੀ ਗਹਿਣਾ ਮਹਾਰਾਜ ਦੇ ਗਲ 'ਚ ਉਹਨੇ ਆਪਣੇ ਹੱਥੀਂ ਪਵਾਇਆ, ਕੀਮਤੀ ਪੁਸ਼ਾਕ।
ਬੜਾ ਸਤਿਕਾਰ ਕੀਤਾ ਬਹਾਦਰ ਸ਼ਾਹ ਨੇ। ਭਾਰਤ ਦੇਸ਼ ਦਾ ਚੱਕਰਵਰਤੀ ਬਾਦਸ਼ਾਹ ਸੀ ਬਹਾਦਰ। ਕਾਜੀ ਮਲਾਣੇ ਬੈਠੇ ਸੀ, ਉਹਨਾਂ ਨੇ ਦੇਖਿਆ ਕਿ ਬਾਦਸ਼ਾਹ ਨੇ ਬੜਾ ਗੁਰੂ ਮਹਾਰਾਜ ਦਾ ਸਤਿਕਾਰ ਕੀਤਾ। ਦਵੈਤ, ਈਰਖਾ, ਦੁਬਿਧਾ, ਇਹ ਜਦੋਂ ਜੀਵ ਪੈਦਾ ਹੁੰਦਾ ਨਾ, ਉਦੋਂ ਹੀ ਪ੍ਰਮਾਤਮਾ ਨਾਲ ਪਾ ਦਿੰਦਾ। ਆਪਾਂ ਕਹਿੰਦੇ ਬੱਚਿਆਂ 'ਚ ਨਹੀਂ ਹੁੰਦੀ, ਹੁੰਦੀ ਤਾਂ ਹੈ, ਪਰ ਛੋਟੀ ਹੁੰਦੀ ਹੈ। ਮਾਂ ਨੇ ਆਪਣਾ ਬੱਚਾ ਚੁੱਕਿਆ ਹੈ ਤੇ ਦੂਜੇ ਪਾਸੇ ਦੂਜਾ ਬੱਚਾ ਕਿਸੇ ਦਾ ਚੁੱਕ ਲਵੇ, ਬੱਚਾ ਕਹਿੰਦਾ ਇਹਨੂੰ ਥੱਲੇ ਲਾ ਦੇ, ਅਜੇ ਦੁੱਧ ਹੀ ਪੀ ਰਿਹਾ। ਕਹਿੰਦੇ ਇਹਨੂੰ ਨਾ ਚੱਕ, ਇਹਨੂੰ ਥੱਲੇ ਲਾ। ਪੈਦਾ ਤਾਂ ਹੋਣ ਨਾਲ ਹੀ ਦੁੱਧ। ਸਰੀਰ ਦੇ ਪੈਦਾ ਹੋਣ ਸਾਰ ਹੀ ਨਾਲੇ ਹਉਮੈ ਪਾ ਨਾਲ ਹੀ ਪਾ ਦਿੰਦਾ। ਤੇ ਸਾਧ ਸੰਗਤ ਜੀ, ਕਾਜੀ ਉੱਠ ਕੇ ਕਹਿੰਦਾ, ਗੁਰੂ ਜੀ, ਪੀਰ ਦੀ ਨਿਸ਼ਾਨੀ ਮੋਜਜ਼ਾ ਹੁੰਦੀ ਹੈ, ਕਰਾਮਾਤ। ਅਸੀਂ ਤੁਹਾਡੀ ਕਰਾਮਾਤ ਦੇਖਣਾ ਚਾਹੁੰਦੇ ਹਾਂ। ਮਹਾਰਾਜ ਨੇ ਬਹਾਦਰ ਸ਼ਾਹ ਵੱਲ ਉਂਗਲੀ ਕਰਕੇ ਆਖਿਆ, ਸਮੇਂ ਦੀ ਸਰਕਾਰ ਵੀ ਕਰਾਮਾਤ। ਇਹ ਲੱਖਾਂ ਨੂੰ ਫਾਹੇ ਟੰਗ ਸਕਦਾ, ਲੱਖਾਂ ਫਾਹੇ ਟੰਗਿਆਂ ਨੂੰ ਰਿਹਾ ਕਰ ਸਕਦਾ। ਸਮੇਂ ਦੀ ਸਰਕਾਰ ਵੀ ਕਰਾਮਾਤ। ਸੋਨੇ ਦੀ ਮੋਹਰ ਮਹਾਰਾਜ ਨੇ ਹੱਥ ਵਿੱਚ ਫੜੀ ਹੈ ਤੇ ਬਹਾਦਰ ਸ਼ਾਹ ਨੂੰ ਦਿਖਾ, ਕਹਿੰਦੇ ਮਾਇਆ ਵੀ ਕਰਾਮਾਤ ਹੈ, ਇਹਦੇ ਨਾਲ ਗਰੀਬਾਂ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਨੇ, ਪਰਉਪਕਾਰ ਹੁੰਦੇ ਨੇ, ਸ਼ੁਭ ਕੰਮ ਹੁੰਦੇ ਨੇ। ਆਹ ਲੰਗਰ ਚੱਲ ਰਿਹਾ, ਇਹ ਵੀ ਮਾਇਆ ਨਾਲ ਹੀ ਚੱਲ ਰਿਹਾ। ਆਹ ਪੰਡਾਲ ਸਜਿਆ, ਇਹ ਵੀ ਮਾਇਆ ਨਾਲ ਹੀ ਸਜਿਆ। ਮਾਇਆ ਨਾਲ ਧਰਮ ਦੇ ਕਾਰਜ ਵੀ ਹੁੰਦੇ ਨੇ, ਪਰਉਪਕਾਰ ਵੀ ਹੁੰਦੇ ਨੇ। ਫਿਰ ਸ਼ਰਾਬਾਂ ਵੀ ਤਾਂ ਮਾਇਆ ਨਾਲ ਹੀ ਪੀਤੀਆਂ ਜਾਂਦੀਆਂ, ਨਸ਼ਿਆਂ ਤੇ ਵੀ ਮਾਇਆ ਹੀ ਲੱਗਦੀ ਹੈ, ਪਾਪ ਕਰਮਾਂ। ਮਹਾਰਾਜ ਕਹਿੰਦੇ ਇਹਦੇ ਨਾਲ ਵੱਡੇ ਵੱਡੇ ਲੋਕ ਖਰੀਦੇ ਜਾਂਦੇ ਆ, ਵਿਕ ਜਾਂਦੇ ਨੇ ਲੋਕ। ਇਹ ਵੀ ਸ਼ਕਤੀ ਹੈ ਮਾਇਆ ਵੀ। ਉਹ ਫੇਰ ਕਹਿੰਦਾ, ਮਹਾਰਾਜ, ਅਸੀਂ ਤੁਹਾਡੀ ਕਰਾਮਾਤ ਦੀ ਗੱਲ ਕਰ ਰਹੇ ਹਾਂ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਪਾ ਕੇ ਸ੍ਰੀ ਸਾਹਿਬ ਦੇ ਮੁੱਠ ਨੂੰ ਹੱਥ ਜਦੋਂ ਕੱਢੀ ਨਾ ਫੌਲਾਦੀ, ਕਹਿੰਦੇ ਕਾਜੀ ਨੇੜੇ ਹੋ ਜੇ ਕਰਾਮਾਤ ਦੇਖਣੀ ਹੈ। ਜਿਹੜਾ ਸਮਝਾਏ ਤੇ ਨਾ ਸਮਝੇ, ਹੱਥ ਜੋੜੇ ਤੇ ਨਾ ਮੰਨੇ, ਉਹਦੇ ਵਾਸਤੇ ਫਿਰ ਸ਼ਸਤਰ ਹੀ ਕਰਾਮਾਤ ਹੈ। ਕਾਜੀ ਦੀਆਂ ਲੱਤਾਂ ਕੰਬਣ ਲੱਗ ਗਈਆਂ, ਅੱਖਾਂ ਕੱਢੀਆਂ ਬਹਾਦਰ ਸ਼ਾਹ ਦੇ ਵੱਲ, ਪਰਾਂ ਜਾ।